ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ ਵਿੱਚ ਅਗਲੇ ਆਉਣ ਵਾਲੇ ਤਿੰਨ ਚਾਰ ਘੰਟੇ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਕਿਹਨਾਂ ਭਾਗਾਂ ਵਿੱਚ ਮੀਂਹ ਕਣੀ ਸਾਰਿਆਂ ਨੂੰ, ਕਿਹੜੇ ਭਾਗ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਇਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ। ਚੱਲੋ ਅੱਗੇ ਵਧਦੇ ਹਾਂ ਵੀਡੀਓ। ਹੁਣ ਤੁਸੀਂ ਤਿੰਨ ਜੂਨ ਪੰਜਾਬ ਦੇ ਸਾਢੇ ਪੰਜ ਵਜੇ ਦੀ ਸ਼ਾਮਾਂ ਦੀਆਂ ਲਾਈਵ ਸੈਟ ਤੇ ਵੀ ਦੇਖ ਸਕਦੇ ਹੋ। ਪੰਜਾਬ ਦੇ ਜਿਹੜੇ ਮਾਲਵੇ ਸਾਈਡ ਹੋ ਗਿਆ, ਇੱਧਰ ਤਕੜਾ ਸਿਸਟਮ ਕ੍ਰੀਏਟ ਹੋ ਰਿਹਾ ਹੌਲੀ ਹੌਲੀ, ਜਿਹੜਾ ਕਿ ਆਪਣੇ ਦੁਆਬੇ ਦੇ ਵੀ ਦੁਆਬੇ ਵਿੱਚ ਵੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਸਿਸਟਮ ਦਾ ਹੌਲੀ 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 ਦਾਇਰਾ ਵੱਧ ਰਿਹਾ ਹੈ, ਸਿਸਟਮ ਹੋਰ ਵੱਡਾ ਹੋ ਰਿਹਾ ਹੌਲੀ ਹੌਲੀ। ਦੇਖ ਸਕਦੇ ਹੋ ਸੈੱਟ ਦਿਖਾਂ 'ਚ ਸਿਸਟਮ ਹੌਲੀ ਹੌਲੀ ਆਉਂਦੇ ਘੰਟਿਆਂ 'ਚ ਜੇ ਇੱਦਾਂ ਹੀ ਦਾਇਰਾ ਵੱਧ ਰਿਹਾ, ਸੱਠ ਤੋਂ ਲੈ ਕੇ ਸੱਤਰ ਪਰਸੈਂਟ ਇਲਾਕੇ ਆਪਣੇ ਕਵਰ ਕਰੂਗਾ। ਬਾਕੀ ਜ਼ਿਲ੍ਹੇ ਵਾਈਜ਼ ਗੱਲ ਕਰ ਲੈਂਦੇ, ਕਿਹਨਾਂ ਭਾਗਾਂ 'ਚ ਮੀਂਹ ਕਣੀ ਦੇ ਜ਼ਿਆਦਾ ਆਸਾਰ ਹਨ, ਕਿਹਨਾਂ ਵਿੱਚ ਘੱਟ ਹਨ। ਜਿਹੜੇ ਪੰਜਾਬ ਦੇ ਆਹ ਭਾਗ ਹੋ ਗਏ ਆਪਣੇ ਫਾਜ਼ਿਲਕਾ, ਮੁਕਤਸਰ ਹੋ ਗਿਆ, ਫਰੀਦਕੋਟ ਹੋ ਗਿਆ, ਫਿਰੋਜ਼ਪੁਰ, ਮੋਗੇ, ਬਠਿੰਡੇ ਦੇ ਭਾਗ ਹੋ ਗਏ, ਇਹਨਾਂ ਵਿੱਚ ਥੋੜ੍ਹੇ ਤਕੜੇ ਮੀਂਹ ਦੀ ਝੱਟ ਵੀ ਦੇਖਣ ਨੂੰ ਮਿਲ ਸਕਦੀ। ਜਿਹੜੇ ਪੰਜਾਬ ਦੇ ਆਹ ਭਾਗ ਹੋ ਗਏ, ਫਾਜ਼ਿਲਕਾ, ਮੁਕਤਸਰ, ਫਰੀਦਕੋਟ ਦੇ ਹੋ ਗਏ, ਫਿਰੋਜ਼ਪੁਰ ਦੇ ਹੋ ਗਏ, ਇਹਨਾਂ 'ਚ ਥੋੜ੍ਹਾ ਬਹੁਤੇ ਇਲਾਕੇ 'ਚ ਭਾਰੀ ਤੋਂ ਭਾਰੀ ਮੀਂਹ ਝੱਟ ਵੀ ਦੇਖਣ ਨੂੰ ਮਿਲ ਸਕਦੀ, ਕਿਉਂਕਿ ਸਿਸਟਮ ਇੱਥੇ ਹੀ ਕ੍ਰੀਏਟ ਹੋਇਆ ਹੈ। ਇੱਥੇ ਆਪਾਂ ਨੂੰ ਤਕੜੇ ਮੀਂਹ ਦੇਖਣ ਨੂੰ ਮਿਲ ਸਕਦੇ ਨੇ। ਬਾਕੀ ਪੰਜਾਬ ਦੇ ਆਪਣੇ ਆਉਂਦੇ ਕੁਝ ਘੰਟਿਆਂ 'ਚ ਪੰਜਾਬ ਦੇ ਆਪਣੇ ਇੰਨੇ ਕੁ ਭਾਗ ਕਵਰ ਹੋ ਚੁੱਕੇ ਜੋ ਦੱਸੇ ਨੇ, ਬਠਿੰਡਾ ਆਪਣੇ ਫਰੀਦਕੋਟ ਦੇ ਹੋ ਗਏ, ਮੋਗੇ ਦੇ, ਫਿਰੋਜ਼ਪੁਰ ਦੇ। ਆਉਂਦੇ ਕੁਝ ਘੰਟਿਆਂ 'ਚ ਪੰਜਾਬ ਦੇ ਆਪਣੇ ਆਹ ਭਾਗ ਵੀ ਕਵਰ ਹੋ ਜਾਣਗੇ। ਲਗਭਗ ਇੰਨੇ ਕੁ ਭਾਗ ਕਵਰ ਹੋਣ ਦੀ ਉਮੀਦ ਹੈ। ਸਿਸਟਮ ਵੱਧ ਵੀ ਸਕਦਾ ਹੈ, ਹੋ ਸਕਦਾ ਹੈ ਆਪਣੇ ਮਾਝੇ ਦੁਆਬੇ ਦੇ ਹੋਰ ਵੀ ਭਾਗ ਕਵਰ ਹੋ ਜਾਣ। ਤਾਂ ਤਨ ਕਪੂਰਥਲਾ ਜਲੰਧਰ ਭਾਗ ਕੁਛ ਆਉਣ ਵਾਲੇ ਘੰਟੇ ਡੇਢ ਘੰਟੇ 'ਚ ਕਵਰ ਹੋ ਸਕਦੇ ਹਨ। ਆਪਣੇ ਛੇ, ਸਾਢੇ ਛੇ, ਸੱਤ ਵਜੇ ਤਾਈਂ ਕਪੂਰਥਲਾ ਜਲੰਧਰ ਦੇ ਭਾਗ ਹੋ ਗਏ, ਸ਼ਹੀਦ ਭਗਤ ਸਿੰਘ ਨਗਰ, ਲੁਧਿਆਣਾ ਹੋ ਗਿਆ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ ਦੇ ਰੂਪਨਗਰ ਦੇ ਸ਼ਹੀਦ ਭਗਤ ਸਿੰਘ ਨਗਰ ਦੇ ਭਾਗ ਹੋ ਗਏ। ਬਾਕੀ ਹਾਲੇ ਆਪਣੇ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ ਥੋੜ੍ਹੇ ਜਿਹੇ ਘੱਟ ਅਸਰ ਹਨ। ਅੰਮ੍ਰਿਤਸਰ ਦੇ ਥੋੜ੍ਹੇ ਬਹੁਤੇ ਭਾਗ ਆਪਣੇ ਕਵਰ ਹੋ ਸਕਦੇ ਹਨ। ਬਾਕੀ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ ਥੋੜ੍ਹੇ ਜਿਹੇ ਘੱਟ ਅਸਰ ਹਨ। ਬਾਕੀ ਇਹਨਾਂ 'ਚ ਥੋੜ੍ਹੀ ਉੱਦਾਂ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਸਿੱਧਾ ਉਸਨਾ ਕਿਣਮਣ ਕਣੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਸਿਸਟਮ ਦਾ ਦਾਇਰਾ ਵਧਾ ਰਿਹਾ ਹੈ, ਹੋ ਸਕਦਾ ਹੈ ਆਪਣੇ ਪੰਜਾਬ ਦੇ ਇਹ ਆਪਣੇ ਅੱਸੀ ਤੋਂ ਲੈ ਕੇ ਨੱਬੇ ਪਰਸੈਂਟ ਇਲਾਕੇ ਕਵਰ ਕਰ ਲਵੇ, ਪਰ ਹਾਲੇ ਦੀ ਉਮੀਦ ਹੈ ਕਿ ਸੱਠ ਤੋਂ ਲੈ ਕੇ ਸੱਤਰ ਪਰਸੈਂਟ ਇਲਾਕੇ ਕਵਰ ਕਰੂਗਾ ਸਿਸਟਮ। ਹਨੇਰੀ ਵੀ ਚੱਲ ਸਕਦੀ ਹੈ ਆਪਣੇ ਤੀਹ ਤੋਂ ਲੈ ਕੇ ਚਾਲੀ ਪੰਜਾਹ ਕਿਲੋਮੀਟਰ ਪਰ ਸਪੀਡ ਨਾਲ। ਬਾਕੀ ਰਾਤ ਨੂੰ ਤੁਹਾਨੂੰ ਹੋਰ ਇੱਕ ਦੋ ਕੁ ਘੰਟੇ ਤਾਈਂ ਵੀਡੀਓ ਬਣਾ ਕੇ ਦੱਸ ਦੇਵਾਂਗੇ ਕਿ ਕਿਹਨਾਂ ਭਾਗਾਂ ਵਿੱਚ ਮੀਂਹ ਦੇ ਆਸਾਰ ਵਧੇ ਹਨ, ਘਟੇ ਹਨ, ਕਿ ਬੱਦਲਵਾਈ ਨੇ ਕਿੰਨਾ ਕੁ ਦਾਇਰਾ ਵਧਾਇਆ ਹੈ। ਪੰਜਾਬ ਦੇ ਜਿਹੜੇ ਆਪਾਂ ਨੂੰ ਦੱਸੇ ਨੇ ਇਲਾਕੇ, ਮਾਲਵੇ ਬੈਲਟ ਵਿੱਚ ਥੋੜ੍ਹੇ ਜਿਹੇ ਮੀਂਹ ਦੇ ਜ਼ਿਆਦਾ ਆਸਾਰ ਹਨ। ਬਾਕੀ ਮੱਧ ਭਾਗਾਂ ਵਿੱਚ ਵੀ ਆਪਾਂ ਨੂੰ ਤਕੜੀ ਮੀਂਹ ਦੀ ਝੱਟ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਅੱਜ ਦੀ ਵਿੱਚ ਨਹੀਂ, ਧੰਨਵਾਦ।